ਪੰਜਾਬ ਵਿੱਚ ਸਬਜ਼ੀਆਂ ਦੀ ਖਪਤ ਜ਼ਿਆਦਾ ਹੋਣ ਕਰਕੇ ਬਹੁਤੇ ਕਿਸਾਨ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹਨ। ਹੁਣ ਤਾਂ ਕਿਸਾਨ ਨੂੰ ਸਬਜ਼ੀਆਂ ਦਾ ਭਾਅ ਵੀ ਵਧੀਆ ਮਿਲ ਜਾਂਦਾ ਏ। ਬਾਗਬਾਨੀ ਵਿਭਾਗ ਵੱਲੋਂ ਸਬਜ਼ੀਆਂ ਦੀ ਕਾਸ਼ਤ ਕਰਨ ਲਈ ਕਿਸਾਨਾਂ ਨੂੰ ਕਈ ਸਰਕਾਰੀ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਹਨ। ਧਰਤੀ ਹੇਠਲੇ ਪਾਣੀ ਦੀ ਬਚਤ ਕਰਨ ਅਤੇ ਵਾਤਾਵਰਣ ਦੀ ਸੰਭਾਲ ਲਈ ਸਬਜ਼ੀਆਂ ਦੀ ਕਾਸ਼ਤ ਸਮੇਂ ਦੀ ਮੁੱਖ ਲੋੜ ਹੈ।
ਮੇਰਾ ਨਾਮ ਗੁਰਦਿਆਲ ਸਿੰਘ, ਪੁੱਤਰ ਸ਼੍ਰੀ ਸਦਾ ਰਾਮ, ਪਿੰਡ ਨੰਗਲ ਕਨਗੋ, ਡਾਕਖਾਨਾ ਹਰਿਆਣਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਂ ਰਹਿਣ ਵਾਲਾ ਹਾਂ। ਅਸੀਂ ਕੋਈ ਆਪਣੀ ਫੈਮਿਲੀ ਦੇ ਵਿੱਚ ਜੁਆਇੰਟ ਪੈਂਤੀ ਕੁ ਏਕੜ ਦੀ ਖੇਤੀ ਕਰਦੇ ਹਾਂ। ਇਹਦੇ ਵਿੱਚ ਅਸੀਂ ਜੋ ਸਾਡੇ ਪੁਰਖੇ ਪਹਿਲੋਂ ਤੋਂ ਕਰਦੇ ਆਉਂਦੇ ਸੀਗੇ, ਪਹਿਲੋਂ ਅਸੀਂ ਸਬਜ਼ੀਆਂ ਦਾ ਕੰਮ ਸ਼ੁਰੂ ਤੋਂ ਹੀ ਸਾਡੇ ਬਜ਼ੁਰਗ ਕਰਦੇ ਆਉਂਦੇ ਸੀ। ਅਸੀਂ ਥੋੜ੍ਹਾ ਜਿਹਾ ਇਹ ਸੋਚਿਆ ਕਿ ਕਈ ਵਾਰ ਸਬਜ਼ੀਆਂ ਦੀ ਮਾਰਕੀਟ, ਜਦੋਂ ਅਸੀਂ ਸਬਜ਼ੀ ਲਾਉਂਦੇ ਹਾਂ, ਉਹ ਲਗਾਤਾਰ ਹੀ ਸਾਨੂੰ ਮਾਰਕੀਟ 'ਚ ਡਾਊਨਫਾਲ ਮਿਲਦਾ ਰਹਿੰਦਾ। ਉਹ ਡਾਊਨਫਾਲ ਮਿਲਣ ਦੇ ਨਾਲ ਸਾਡੇ ਖਰਚੇ ਜਿਹੜੇ ਉਹ ਵੱਧਦੇ ਜਾਂਦੇ ਆ, ਇਨਕਮ ਸਾਡੀ ਘੱਟਦੀ ਜਾਂਦੀ। ਫਿਰ ਅਸੀਂ ਸੋਚਿਆ ਕਿ ਥੋੜ੍ਹੀ ਜਿਹੀ ਖੇਤੀ ਨੂੰ ਡਿਵਾਈਡ ਕਰਕੇ ਅਸੀਂ ਕਰਨ ਦੀ ਕੋਸ਼ਿਸ਼ ਕਰੀਏ। ਫਿਰ ਅਸੀਂ ਥੋੜ੍ਹਾ ਜਿਹਾ ਆਲੂਆਂ ਵੱਲ ਨੂੰ, ਗੋਭੀ, ਬੈਂਗਣ, ਜਿੱਦਾਂ ਗਾਜਰ, ਹੋਰ ਜ਼ਿਆਦਾ ਕਕੜੀ ਤਰ੍ਹਾਂ ਜਿਹਨੂੰ ਕਹਿ ਦਿੰਦੇ ਆ ਉਹ, ਖੀਰਾ, ਇੱਦਾਂ ਦੀ ਅਸੀਂ ਖੇਤੀ ਕਰਦੇ ਸੀ। ਉਹਨੂੰ ਫਿਰ ਅਸੀਂ ਥੋੜ੍ਹਾ ਜਿਹਾ ਹਟ ਕੇ ਕੋਸ਼ਿਸ਼ ਕੀਤੀ ਲੈਣ ਦੀ, ਕਿਉਂਕਿ ਇਹਨਾਂ ਦੀ ਤੜਾਈ ਦੇ ਵਾਸਤੇ ਜਾਂ ਗੋਡੀ ਵਾਸਤੇ ਹੋਰ ਸਪਰੇਆਂ ਦੀ ਬਹੁਤ ਜ਼ਰੂਰਤ ਪੈਂਦੀ ਸੀ। ਅਤੇ ਅਸੀਂ ਕਿਹਾ ਵੀ ਥੋੜ੍ਹੀ ਡਿਵਾਈਡ ਕਰਕੇ ਖੇਤੀ, ਥੋੜ੍ਹਾ ਕਮਾਦ ਕਰਦੇ ਹਾਂ, ਥੋੜ੍ਹੀ ਜ਼ਮੀਨ ਦੇ ਵਿੱਚ ਅਸੀਂ ਦਰੱਖਤ ਲਾਉਂਦੇ ਹਾਂ। ਥੋੜ੍ਹੀ ਜ਼ਮੀਨ ਦੇ ਵਿੱਚ ਦਸ ਕੁ ਏਕੜ ਅਸੀਂ ਆਲੂ ਲਾਉਣੇ ਸ਼ੁਰੂ ਕੀਤੇ, ਦਸ ਕੁ ਏਕੜ ਦੇ ਵਿੱਚ ਅਸੀਂ ਗੋਭੀ ਲਾਉਣੀ ਸ਼ੁਰੂ ਕੀਤੀ, ਦਸ ਕੁ ਏਕੜ ਦੇ ਵਿੱਚ ਅਸੀਂ ਆਪਣੇ ਦਰੱਖਤਾਂ ਦੀ ਖੇਤੀ ਸ਼ੁਰੂ ਕੀਤੀ। ਬਾਕੀ ਜਿਹੜਾ ਸਾਡੇ ਕੋਲ ਕੁਛ ਬਚਿਆ, ਉਹਦੇ ਵਿੱਚ ਫਿਰ ਅਸੀਂ ਜਿਹੜੀ ਆਪਣੀ ਸਾਡੀ ਰਵਾਇਤੀ ਬਜ਼ੁਰਗ ਖੇਤੀ ਕਰਦੇ ਸੀ ਸਬਜ਼ੀਆਂ ਦੀ, ਬੈਂਗਣ ਦੀ, ਘੀਆ ਦੀ, ਭਿੰਡੀ ਦੀ ਜਾਂ ਹੋਰ ਛੋਟੀਆਂ ਸਬਜ਼ੀਆਂ ਜਿਹੜੀਆਂ ਸੀਗੀਆਂ, ਉਹ ਅਸੀਂ ਲਾਉਣੇ ਸ਼ੁਰੂ ਕੀਤੀਆਂ। ਉਹਦੇ ਦੌਰਾਨ ਸਾਨੂੰ ਆਲੂਆਂ ਦੇ ਵਿੱਚ ਜਦੋਂ ਅਸੀਂ ਆਲੂ ਲਾਉਣੇ ਸ਼ੁਰੂ ਕੀਤੇ ਤਾਂ ਦੋ ਤਿੰਨ ਫਸਲਾਂ ਤਾਂ ਸਾਡੀਆਂ ਵਧੀਆ ਲੱਗ ਗਈਆਂ, ਪਰ ਥੋੜ੍ਹੇ ਜਿਹੇ ਸਮੇਂ ਬਾਅਦ ਆਲੂਆਂ ਦੀ ਖੇਤੀ ਦਾ ਡਾਊਨਫਾਲ ਜ਼ਿਆਦਾ ਆਉਣ ਲੱਗ ਪਿਆ। ਆਲੂਆਂ ਦੀ ਖੇਤੀ 'ਚ ਸਾਨੂੰ ਥੋੜ੍ਹਾ ਜਿਹਾ ਘਾਟਾ ਦਿਸਣ ਲੱਗਿਆ। ਫਿਰ ਅਸੀਂ ਆਲੂਆਂ ਦੀ ਖੇਤੀ ਨੂੰ ਵੀ ਅਸੀਂ ਬਹੁਤੀ ਤਰਜੀਹ ਨਹੀਂ ਦਿੱਤੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਚੋਆਂ ਥੱਲੇ ਜ਼ਿਆਦਾ ਏਰੀਆ ਹੋਣ ਕਰਕੇ ਇੱਥੇ ਜੰਗਲੀ ਜਾਨਵਰਾਂ ਦਾ ਜ਼ਿਆਦਾ ਥੋੜ੍ਹਾ ਜਿਹਾ ਸਾਨੂੰ ਖਤਰਾ ਮਹਿਸੂਸ ਹੋਣ ਲੱਗ ਪਿਆ। ਅਸੀਂ ਪੰਜ ਚਾਰ ਸਾਲ ਤੋਂ ਅਸੀਂ ਤਾਰਾਂ ਦਾ ਵੀ ਅਰੇਂਜਮੈਂਟ ਕੀਤਾ, ਸਭ ਕਾਹੇ ਦਾ ਕੀਤਾ, ਪਰ ਸੂਰਾਂ ਨੇ ਸਾਡੀ ਜਿਹੜੀ ਆਲੂਆਂ ਦੀ ਫਸਲ ਸੀ ਇਹਨੂੰ ਬਹੁਤ ਉਜਾੜਾ ਕਰਨਾ ਸ਼ੁਰੂ ਕਰ ਦਿੱਤਾ।
ਮੈਂ ਜਗਤ ਸਿੰਘ, ਪਿੰਡ ਨੰਗਲ ਕਾਨੂਆ ਦਾ ਰਹਿਣ ਵਾਲਾ ਹਾਂ। ਮੈਂ ਪਹਿਲੇ ਟੀਚਿੰਗ ਡਿਪਾਰਟਮੈਂਟ ਵਿੱਚ ਸੀ। ਉਸ ਤੋਂ ਰਿਟਾਇਰਮੈਂਟ ਉੱਨੀ ਸੌ ਸਤਾਨਵੇਂ ਤੋਂ ਮੈਂ ਖੇਤੀ ਦੀ ਬਾੜੀ ਸ਼ੁਰੂ ਕੀਤੀ। ਉਹਦੇ ਵਿੱਚ ਸਬਜ਼ੀਆਂ ਦਾ ਕੰਮ ਕਰਨਾ ਸ਼ੁਰੂ। ਪਹਿਲਾਂ ਪਹਿਲਾਂ ਅਸੀਂ ਤਾਂ ਮਿਰਚਾਂ ਦੀ ਕਾਸ਼ਤ ਕੀਤੀ, ਸੀ ਐਚ ਵਨ ਦੀ ਕੀਤੀ, ਇਹ ਕਾਫੀ ਪ੍ਰੋਫਿਟਲ ਰਿਹਾ। ਹੁਣ ਅੱਜ ਕੱਲ੍ਹ ਅਸੀਂ ਕਰਦੇ ਹੈਗੇ ਆ ਗੋਭੀ ਦੀ, ਗਰਮੀਆਂ ਨੂੰ ਭਿੰਡੀ, ਰਾਮਾ ਤੋਰੀ, ਇਹਨਾਂ ਦੀ ਕਾਸ਼ਤ ਕਰੀਦੀ ਆ। ਜ਼ਿਆਦਾ ਗੋਭੀ ਦੀ ਕਰੀਦੀ। ਗੋਭੀ ਦੇ ਵਿੱਚ ਕਈ ਪ੍ਰੋਬਲਮ, ਜਦੋਂ ਤਾਂ ਲੋਕਲ ਮੰਡੀ 'ਚ ਇਹ ਲਿਜਾਈਦੇ ਆ, ਉੱਥੇ ਫਿਰ ਪੂਰਾ ਭਾਅ ਸਾਨੂੰ ਨਹੀਂ ਕਈ ਵਾਰ ਮਿਲਦਾ। ਜਦੋਂ ਬਾਹਰੋਂ ਆ ਜਾਏ ਫਿਰ ਭਾਅ ਪੂਰਾ ਨਹੀਂ ਮਿਲਦਾ। ਇਹ ਖਾਸ ਦਿੱਕਤਾਂ ਆ ਰਹੀਆਂ। ਅਤੇ ਬਾਕੀ ਹੋਰ ਫਸਲਾਂ ਵੀ ਬੀਜਦੇ ਆ, ਉਹ ਵੀ ਠੀਕ ਆ। ਮਟਰ ਵੀ ਬੀਜੇ ਉਹ ਮਟਰ ਦੀ ਫਸਲ ਵੀ ਆ ਹੈ ਕਿ ਥੋੜ੍ਹਾ ਸੀਜ਼ਨ ਠੀਕ ਲੱਗਦਾ ਹੈਗਾ। ਅਤੇ ਇਹਦੇ ਵਿੱਚ ਕਾਫੀ ਮਿਹਨਤ ਕਰਨੀ ਪੈਂਦੀ, ਤਾਂ ਹੀ ਇਹਦੇ ਵਿੱਚ ਇਹ ਪੱਲੇ ਹੁੰਦੇ ਆ। ਗੋਭੀ ਅਸੀਂ ਦੋ ਢਾਈ ਕਿੱਲੇ ਲਾਈ ਦੇ ਹੈਗੇ ਆ, ਸਤੰਬਰ ਤੋਂ ਸ਼ੁਰੂ ਕਰ ਲਈਦੇ ਹੈਗੇ ਅਤੇ ਮਾਰਚ ਤਾਈਂ ਲਾਈ ਦੀ ਆ। ਸਾਰੀ ਕਿਸਮ ਦੀ ਲਾਈ ਦੀ, ਉਹ 'ਚ ਵੀ ਚੰਗੀ ਮਾੜੀ ਦੋਏ ਭਾਅ ਮਿਲ ਜਾਂਦੇ। ਕਈ ਵਾਰ ਭਾਅ ਚੰਗਾ ਹੁੰਦਾ, ਕਈ ਮਾੜਾ ਹੁੰਦਾ। ਜੇ ਜ਼ਿਆਦਾ ਲਾਓ ਤਾਂ ਫਿਰ ਇਹ 'ਚ ਫਾਇਦਾ ਹੋ ਜਾਂਦਾ ਹੈਗਾ। ਅਤੇ ਗਰਮੀਆਂ ਨੂੰ ਅਸੀਂ ਭਿੰਡੀ ਤੋਰੀ ਵੀ ਲਾਉਂਦੇ ਆ, ਫਿਰ ਰਾਮਾ ਤੋਰੀ, ਹੋਰ ਘੀਆ ਕੱਦੂ ਵੀ, ਇਹ ਕਈ ਵਾਰ ਬਹੁਤ ਮੰਦੇ ਰਹਿੰਦੇ, ਇਹ ਵੀ ਲਾਈਦੇ ਹੈ ਐਸੇ ਹੀ। ਅਤੇ ਕਾਫੀ ਇਹਨਾਂ 'ਚ ਵੀ ਫਾਇਦਾ ਹੈਗਾ, ਪਰ ਮਿਹਨਤ ਬਹੁਤ ਆਉਂਦੀ ਆ। ਟਰਾਂਸਪੋਰਸ਼ਨ ਇਹਦੀ ਮੰਡੀਕਰਨ ਦਾ ਇਹਦਾ ਪ੍ਰੋਬਲਮ ਜ਼ਿਆਦਾ ਤਾਂ ਇਹੋ ਹੀ ਆ, ਮੰਡੀਕਰਨ ਨਹੀਂ ਠੀਕ, ਇਹਦੇ ਵਿੱਚ ਰੇਟ ਠੀਕ ਨਹੀਂ ਮਿਲਦੇ ਜ਼ਿਮੀਂਦਾਰਾਂ ਨੂੰ, ਘ ਘਾਟਾ। ਆਈ ਤਾਂ ਚਲੋ ਪੈਨਸ਼ਨ ਲੈਂਦੇ, ਸਾਡਾ ਤਾਂ ਬੁੱਤਾ ਲੱਗ ਜਾਂਦਾ, ਤਾਂ ਆਮ ਖੇਤੀਬਾੜੀ ਵਾਲਿਆਂ ਲਈ ਥੋੜ੍ਹਾ ਨਹੀਂ ਰਹਿੰਦਾ ਫਾਇਦਾ। ਇਹ ਸਮੱਸਿਆਵਾਂ ਹੈਗੀਆਂ। ਇਹਨਾਂ ਸਰਕਾਰ ਕੁਛ ਸਬਸਿਡੀ ਦੇਣੀ ਚਾਹੀਦੀ ਹੈਗੀ ਆ, ਮੰਡੀਕਰਨ ਹੋਣੀ ਚਾਹੀਦੀ ਆ, ਕੁਛ ਜ਼ਿਮੀਂਦਾਰਾਂ ਨੂੰ ਸਬਸਿਡੀ ਮਿਲੀ ਜਾਏ। ਅਤੇ ਇੱਕ ਬਾਕੀ ਆ ਸੂਰਾਂ ਦਾ ਬਹੁਤ ਨੁਕਸਾਨ। ਹੁਣ ਆਲੂ ਅਸੀਂ ਲਾਉਣੇ ਛੱਡ ਦਿੱਤੇ, ਸੂਰ ਬਹੁਤ ਆਉਂਦੇ, ਸੂਰਾਂ ਕਰਕੇ ਇਹ ਨਹੀਂ ਲਾ ਲੈ। ਨਾ ਹੀ ਮੱਕੀ ਦੀ, ਮੱਕੀ ਵੀ ਸਾਡੇ ਪਿੰਡ ਹੁੰਦੀ ਨਹੀਂ ਹੈ, ਮ ਬਹੁਤ ਨੁਕਸਾਨ ਕਰ ਰਿਹਾ ਇਹਨਾਂ ਦਾ। ਇਹ ਜ਼ਿਆਦਾ ਪ੍ਰੋਬਲਮ, ਇੱਕ ਅਵਾਰਾ ਪਸ਼ੂ ਅਤੇ ਇੱਕ ਇਹਨਾਂ ਨਾਲ ਸਾਡੀ ਖੇਤੀ ਤਬਾਹ ਕਰੀ ਜਾਂਦੇ ਆ। ਆਲੂਆਂ ਦਾ ਬਹੁਤ ਨੁਕਸਾਨ ਹੁੰਦਾ। ਜਿਹੜੇ ਕਿਸਾਨ ਕਣਕ ਅਤੇ ਖੇਤ ਦੂਜੇ ਝੋਨਾ ਹੀ ਲਾਉਂਦੇ ਆ, ਉਹਨਾਂ ਲਈ ਸਬਜ਼ੀਆਂ ਲਾਉਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਸਾਡੇ ਸਾਰੇ ਸਾਲ ਦੇ ਵਿੱਚ ਪੈਸੇ ਆਉਂਦੇ ਰਹਿੰਦੇ ਹੈਗੇ ਆ। ਜੇ ਅਸੀਂ ਦੋਹਾਂ ਕਿੱਤਿਆਂ 'ਤੇ ਰਹੀਏ ਤਾਂ ਉਹਦਾ ਇੰਨਾ ਫਾਇਦਾ ਨਹੀਂ ਹੁੰਦਾ, ਸਬਜ਼ੀਆਂ ਵਿੱਚ ਫਾਇਦਾ ਹੈਗਾ, ਪਰ ਜੇ ਠੀਕ ਸਮੇਂ ਸਿਰ ਬੀਜ ਲਈਏ, ਸਮੇਂ ਸਿਰ ਇਹਦਾ ਝਾੜ ਲੈ ਲਈਏ, ਇਹਦਾ ਫਾਇਦਾ ਹੀ ਫਾਇਦਾ। ਉਹ 'ਚੋਂ ਸਾਨੂੰ ਨਿਕਲਿਆ ਇਹੀ ਲਾਈਦਾ ਝੋਨਾ ਲਾਈ, ਕਣਕ ਬੀਜੀ ਦੀ ਸਿਰਫ, ਝੋਨਾ ਨਹੀਂ ਲਾਈਦਾ, ਉਹਦਾ ਸਬਜ਼ੀਆਂ ਦੀ ਕਾਸ਼ਤ ਹੀ ਕਰੀਦੀ ਆ।
ਮੇਰਾ ਨਾਮ ਰਾਮ ਸਿੰਘ ਹੈ ਸਰ ਅਤੇ ਮੇਰਾ ਪਿੰਡ ਨੰਗਲ ਕਾਨਗੋ ਹੈ। ਮੈਂ ਐਜ਼ ਏ ਹੈਡਮਾਸਟਰ ਬਸੀ ਵਜੀਦ ਤੋਂ ਰਿਟਾਇਰ ਹੋਇਆ ਸੀ। ਉਸ ਤੋਂ ਬਾਅਦ ਖੇਤੀ ਦਾ ਕੰਮ ਕਰ ਰਿਹਾ, ਕੁਛ ਗੰਨਾ ਬੀਜੀ ਦਾ ਅਤੇ ਬਾਕੀ ਦਰੱਖਤ ਲਾਏ ਵਾ, ਕੁਛ ਪਾਪੂਲਰ ਸਫੈਦੇ ਆ। ਉਹਦੇ ਵਿੱਚ ਕਣਕ ਬੀਜੀ ਦੀ ਆ, ਮਿਹਨਤ ਕਰੀ ਦੀ ਆ, ਕਣਕ ਨਿਕਲ ਆਉਂਦੀ ਆ ਗੁਜ਼ਾਰੇ ਜੋਗੀ। ਨਾਲ ਕੁਛ ਗੋਭੀ ਦਾ ਅਤੇ ਹੋਰ ਫਸਲਾਂ ਸਬਜ਼ੀਆਂ ਦਾ ਥੋੜ੍ਹਾ ਬਹੁਤਾ ਕੰਮ ਕਰੀਦਾ। ਮੰਡੀ ਤਾਂ ਜਿਹੜੀਆਂ ਸਬਜ਼ੀਆਂ ਉਹ ਤਾਂ ਟੈਂਪੂ ਦੇ ਵਿੱਚ ਫਿਰ ਲੱਦ ਕੇ ਭੇਜ ਦਿੰਦੀ ਆ ਜਾਂ ਟਰਾਲੀ 'ਤੇ ਮੰਡੀਕਰਨ ਕੀਤਾ ਜਾਂਦਾ। ਉੱਥੇ ਤਾਂ ਆੜ੍ਹਤੀਆਂ ਦੇ ਸਿਰ 'ਤੇ ਹੁੰਦਾ, ਜਿੱਦਾਂ ਵਿਕ ਗਈ ਠੀਕ ਆ। ਮੰਡੀਕਰਨ ਦਾ ਹੋਣਾ ਚਾਹੀਦਾ ਥੋੜ੍ਹਾ ਬਹੁਤ, ਕੋਈ ਰੇਟ ਫਿਕਸ ਹੋਣੇ ਚਾਹੀਦੇ ਫਸਲ ਦੇ, ਕਿਸੇ ਦਾ ਰੇਟ ਫਿਕਸ ਨਹੀਂ ਗੇ। ਕਦੀ ਗੋਭੀ ਚਾਲੀ ਰੁਪਏ ਕਿੱਲੋ ਵਿਕ ਜਾਂਦੀ, ਕਦੀ ਚਾਰ ਰੁਪਏ ਕਿੱਲੋ ਵੀ ਨਹੀਂ ਵਿਕਦੀ। ਇਹਦੇ ਬਾਰੇ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਤਾਂ ਕਿ ਜ਼ਿਮੀਂਦਾਰ ਥੋੜ੍ਹਾ ਸੌਖਾ ਹੋਵੇ, ਸੌਖੀ ਰੋਟੀ ਖਾ ਲੈ। ਰੇਟ ਫਿਕਸ ਹੋਣੇ ਚਾਹੀਦੇ ਆ। ਗੋਭੀ ਅੱਡ ਅੱਡ ਬੱਤ ਲਾਏ ਜਾਂਦੇ ਆ, ਕੋਈ ਮੱਘਰੀ ਹੋ ਗਈ, ਫਿਰ ਕੋਈ ਕੱਤਕੀ ਹੋ ਗਈ, ਕੋਈ ਲੋਹੜੀ ਦੀ ਹੋ ਗਈ, ਅੱਡ ਅੱਡ ਬੱਤ ਜਿਹੜੇ ਆ ਉਹ ਲਗਾਏ ਜਾਂਦੇ ਆ ਤਾਂ ਕਿ ਹਰ ਇੱਕ ਰੇਟ ਮਿਲ ਸਕਣ। ਕਦੀ ਰੇਟ ਘੱਟ ਜਾਂਦਾ, ਕਦੀ ਵੱਧ ਜਾਂਦਾ। ਫਿਰ ਜ਼ਿਮੀਂਦਾਰ ਨੂੰ ਚਾਹੀਦਾ ਕਿ ਬੱਤ ਸਾਰੇ ਬੀਜੇ ਤਾਂ ਕਿ ਮੰਦੇ ਵਿੱਚ ਵੀ ਦੇ ਵਿਕੇ ਥੋੜ੍ਹਾ ਬਹੁਤ, ਤੇਜ਼ੀ ਵਿੱਚ ਵੀ ਕੋਈ ਸਬਜ਼ੀ ਵਿਕ ਜਾਏ ਤਾਂ ਉਹਦੇ ਪੱਲੇ ਕੁਛ ਪੈ ਜਾਏ।
ਫਿਰ ਅਸੀਂ ਸੋਚਿਆ ਵੀ ਇਹ ਵੀ ਇੱਕ ਖੇਤੀ ਕੋਈ ਆਲੂਆਂ ਦੀ ਬਹੁਤੀ ਲਾਹੇਵੰਦ ਨਹੀਂ, ਜੇ ਸਾਨੂੰ ਮਾਰਕੀਟ ਦੇ ਵਿੱਚ ਮਾਰਕੀਟ 'ਚ ਸਹੀ ਸਾਨੂੰ ਮਾਰਕੀਟਿੰਗ ਮਿਲਦੀ ਰਹੇ ਤਾਂ ਫਿਰ ਤਾਂ ਸਾਨੂੰ ਇਹਦੇ ਵਿੱਚ ਫਾਇਦਾ ਆ। ਫਿਰ ਅਸੀਂ ਆਪਣਾ ਜਿਹੜਾ ਰੁਝਾਨ ਸੀ ਉਹ ਗੋਭੀ ਵੱਲ ਨੂੰ ਕਰ ਲਿਆ ਜ਼ਿਆਦਾ। ਗੋਭੀ ਅਸੀਂ ਜਿੱਦਾਂ ਅੱਸੂ ਤੋਂ ਲਾਉਣੀ ਸ਼ੁਰੂ ਕੀਤੀ, ਜੂ ਜੂਨ ਜੁਲਾਈ ਦੇ ਵਿੱਚ ਅਸੀਂ ਗੋਭੀ ਲਾ ਕੇ ਇਹਨੂੰ ਅਕਤੂਬਰ ਨਵੰਬਰ ਦੇ ਵਿੱਚ ਕੱਟ ਜਾਂਦੀ। ਫਿਰ ਅਕਤੂਬਰ ਨਵੰਬਰ ਦੇ ਵਿੱਚ ਲਾ ਕੇ ਗੋਭੀ ਫਿਰ ਸਾਨੂੰ ਫਰਵਰੀ ਤੱਕ ਫਿਰ ਖੇਤ ਵਿਹਲੇ ਹੋ ਜਾਂਦੇ। ਫਰਵਰੀ ਦੇ ਅਸੀਂ ਅੱਧ ਦੇ ਵਿੱਚ ਫਿਰ ਅਸੀਂ ਜਿਹੜੀ ਆ ਗਰਮੀਆਂ ਵਾਲੀ ਗੋਭੀ, ਜਿੱਥੇ ਅਸੀਂ ਹੁਣ ਬੈਠੇ ਹਾਂ ਇੱਥੇ, ਇਹਦੇ ਵਿੱਚ ਅਸੀਂ ਪਿੱਛੇ ਮੇਰੀ ਬੈਕ ਸਾਈਡ ਦੇ ਉੱਤੇ ਜਿਹੜੀ ਸਾਡੀ ਗੋਭੀ ਆ ਇਹ ਹੁਣ ਉਤਰ ਰਹੀ ਆ। ਜਿੱਥੇ ਅਸੀਂ ਬੈਠੇ ਹਾਂ ਇੱਥੇ ਜਿਹੜੀ ਗੋਭੀ ਅਸੀਂ ਲਾਈ ਆ, ਇਹ ਸਾਡੀ ਅਪ੍ਰੈਲ ਦੇ ਅੱਧ ਵਿੱਚ ਸ਼ੁਰੂ ਹੋ ਕੇ ਤਕਰੀਬਨ ਮਈ ਦੇ ਪਹਿਲੇ ਹਫ਼ਤੇ ਇਹ ਮੁੱਕ ਜਾਣੀ ਆ। ਅਤੇ ਸਾਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਦੀ ਦਾ ਵੀ ਸਾਨੂੰ ਇੱਕ ਤਾਂ ਪੈਸਾ ਟਰਨ ਬਾਈ ਟਰਨ ਆਉਂਦਾ ਰਹਿੰਦਾ, ਦੂਜਾ ਸਾਡੀ ਬਦਲਵੀਂ ਫਸਲ ਹੋ ਜਾਂਦੀ ਆ, ਅਸੀਂ ਸਾਨੂੰ ਪੈਸੇ ਦੀ ਕਮੀ ਨਹੀਂ ਰਹਿੰਦੀ। ਇੱਕ ਫਸਲ ਸਾਡੀ ਸ਼ੁਰੂ ਹੋਣ ਵਾਲੀ ਹੁੰਦੀ ਆ, ਦੂਜੀ ਸਾਡੀ ਖਤਮ ਹੋਣ ਵਾਲੀ ਹੁੰਦੀ ਆ। ਉਹਦੇ ਵਿੱਚ ਅਸੀਂ ਆਪਣੇ ਜਿਹੜੇ ਇਕਨੋਮਿਕਲੀ ਸਾਡੀਆਂ ਜਿਹੜੀਆਂ ਜ਼ਰੂਰਤਾਂ ਆ, ਉਹਨਾਂ ਨੂੰ ਅਸੀਂ ਆਸਾਨੀ ਨਾਲ ਪੂਰਾ ਕਰ ਸਕਦੇ ਹਾਂ। ਇਹ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਮੱਕੀ ਦੀ ਫਸਲ ਫਿਰ ਲੈ ਲਈਦੀ ਆ, ਜੋ ਸਾਨੂੰ ਜਿਹੜੀ ਸਾਨੂੰ ਇੱਕ ਕਿਉਂਕਿ ਢੇਰ ਅਸੀਂ ਪੂਰਾ ਪਾਇਆ ਹੁੰਦਾ, ਖਾਦਾਂ ਦਾ ਪੂਰਾ ਇਸਤੇਮਾਲ ਕੀਤਾ ਹੁੰਦਾ, ਅਤੇ ਮੱਕੀ ਦੀ ਜਦੋਂ ਅਸੀਂ ਫਸਲ ਬੀਜਦੇ ਹਾਂ ਤਾਂ ਸਾਨੂੰ ਬਹੁਤਾ ਖਾਦਾਂ ਦਾ ਇਸਤੇਮਾਲ ਨਹੀਂ ਕਰਨਾ ਪੈਂਦਾ, ਬਹੁਤਾ ਹੋਰ ਦਵਾਈਆਂ ਦਾ, ਕੀਟਨਾਸ਼ਕਾਂ ਦਾ ਬਹੁਤਾ ਨਹੀਂ ਕਰਨਾ ਪੈਂਦਾ ਸਾਨੂੰ ਇਸਤੇਮਾਲ, ਅਤੇ ਸਾਡੀ ਉਹ ਜਿਹੜੀ ਫਸਲ ਆ ਉਹ ਸਾਨੂੰ ਯਕਮੁਸ਼ਤ ਪੈਸੇ ਜਿਹੜੇ ਆ, ਛੱਲੀਆਂ ਅਸੀਂ ਤੋੜ ਕੇ ਉਹ ਮੰਡੀ ਲੈ ਜਾਈਦੀਆਂ, ਸਾਨੂੰ ਨੱਬੇ ਦਿਨ ਬਾਅਦ ਉਹਦੇ ਪੈਸੇ ਸਾਨੂੰ ਆ ਜਾਂਦੇ ਆ। ਟੰਡੇ ਵੀ ਸਾਡੇ ਜਿਹੜੇ ਆ ਚਾਰੇ 'ਚ ਵਿਕ ਜਾਂਦੇ ਆ। ਉਹ ਤੋਂ ਹਟ ਕੇ ਅਸੀਂ ਫਿਰ ਜਿਹੜੀ ਕਮਾਦ ਦੀ ਖੇਤੀ ਕਰਦੇ ਸੀ, ਉਹ ਅਸੀਂ ਸੋਚਿਆ ਵੀ ਸਾਡੇ ਪਾਸ ਜਦੋਂ ਹੋਲੀ ਦਾ ਟਾਈਮ ਆਉਂਦਾ, ਸਾਡੇ ਕੋਲ ਜਿਹੜੀ ਲੇਬਰ ਆ ਕਮਾਦ ਵਾਲੀ, ਗੰਨਿਆਂ ਵਾਲੀ, ਉਹ ਤਕਰੀਬਨ ਇੱਥੋਂ ਸਾਡੇ ਕੋਲੋਂ ਚੱਲ ਜਾਂਦੀ ਆ, ਅਤੇ ਜੇ ਸਾਨੂੰ ਪਰਚੀ ਲੇਟ ਮਿਲਦੀ ਆ ਤਾਂ ਸਾਨੂੰ ਫਿਰ ਉਹ ਬਹੁਤ ਦਿੱਕਤ ਆਉਂਦੀ ਆ। ਸਾਨੂੰ ਕੋਸਟ ਆਫ ਜਿਹੜੀ ਆ ਉਹ ਉਹਦੀ ਸਿਲਾਈ ਦੀ ਸਾਨੂੰ ਉਹ ਸੱਠ ਸੱਤਰ ਰੁਪਈਏ ਦੇਣੇ ਪੈਂਦੇ ਆ, ਅਤੇ ਸਾਨੂੰ ਬਚਤ ਉਹਦੇ ਵਿੱਚ ਕੁਛ ਨਹੀਂ ਆਉਂਦੀ, ਕਮਾਦ ਦਾ ਵੇਟ ਵੀ ਘੱਟ ਜਾਂਦਾ। ਬਾਕੀ ਅਸੀਂ ਜਿਹੜੇ ਦਰੱਖਤ ਲਾਉਂਦੇ ਹਾਂ, ਇਹਨਾਂ ਦਰੱਖਤਾਂ ਦੇ ਵਿੱਚ ਸਾਨੂੰ ਕਾਫੀ ਰਿਲੀਫ ਮਿਲਦੀ ਆ। ਜਦੋਂ ਅਸੀਂ ਕੋਈ ਆਪਣਾ ਵਿਆਹ ਸ਼ਾਦੀ ਦਾ ਕਾਰੋਬਾਰ ਕਰਨਾ ਹੁੰਦਾ ਜਾਂ ਅਸੀਂ ਕੋਈ ਇੱਦਾਂ ਦਾ ਸਾਨੂੰ ਯਕਮੁਸ਼ਤ ਕੋਈ ਖਰਚਾ ਪੈਂਦਾ, ਤਾਂ ਅਸੀਂ ਸੋਚਦੇ ਹਾਂ ਵੀ ਚਲੋ ਥੋੜ੍ਹੇ ਬਹੁਤ ਜਿੰਨੇ ਕੁ ਵੀ ਦਰੱਖਤ ਲਾਏ ਆ, ਉਹਨਾਂ ਦੇ ਵਿੱਚੋਂ ਥੋੜ੍ਹੇ ਜਿਹੇ ਅਸੀਂ ਪੰਜਾਹ ਪਰਸੈਂਟ ਵੀ ਵਢਾ ਲਈਏ ਤਾਂ ਤਾਂ ਵੀ ਅਸੀਂ ਜਿਹੜੀ ਆਪਣੀ ਮੌਕੇ ਦੀ ਜ਼ਰੂਰਤ ਹੁੰਦੀ ਆ ਉਹਨੂੰ ਅਸੀਂ ਪੂਰਾ ਕਰ ਸਕਦੇ ਹਾਂ।
ਸਬਜ਼ੀਆਂ ਦੀ ਖੇਤੀ ਕਰਨ ਲਈ ਲੇਬਰ ਦੀ ਬਹੁਤ ਲੋੜ ਪੈਂਦੀ ਹੈ, ਪਰ ਜੇਕਰ ਕਿਸਾਨ ਦਾ ਪਰਿਵਾਰ ਇਸ ਕੰਮ ਵਿੱਚ ਉਸ ਦੀ ਮਦਦ ਕਰੇ ਤਾਂ ਖੇਤੀ ਖਰਚੇ ਵੀ ਘਟਾਏ ਜਾ ਸਕਦੇ ਹਨ ਅਤੇ ਬੇਰੁਜ਼ਗਾਰੀ ਵੀ ਘੱਟ ਹੋ ਸਕਦੀ ਹੈ। ਸਬਜ਼ੀਆਂ ਦੀ ਸਫਲ ਕਾਸ਼ਤ ਲਈ ਬਾਗਬਾਨੀ ਵਿਭਾਗ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਖੇਤੀ ਵਿਗਿਆਨੀਆਂ ਨਾਲ ਰਾਬਤਾ ਕਰਨਾ ਜ਼ਰੂਰੀ ਹੈ।
ਅਸੀਂ ਗਾਹੇ ਬਗਾਹੇ ਵਿੱਚ ਜਿੱਦਾਂ ਜੇ ਅਸੀਂ ਕਮਾਦ ਬੀਜਣਾ ਆ ਤਾਂ ਅਸੀਂ ਉਹਦੇ ਵਿੱਚ ਵੀ ਗੋਭੀ ਦੀ ਫਸਲ ਲਾ ਲਈਦੀ ਆ। ਗੋਭੀ ਦੀ ਫਸਲ ਲਾ ਕੇ ਉਹ ਸਾਨੂੰ ਜਿਹੜਾ ਅੱਸੂ ਵਾਲਾ ਕਮਾਦ ਬੀਜ ਕੇ ਉਹਦੀ ਵੀ ਸਾਨੂੰ ਜੀਲਡ ਫਿਰ ਵਧੀਆ ਮਿਲ ਜਾਂਦੀ ਆ, ਨਾਲੇ ਅਸੀਂ ਦੋ ਫਸਲਾਂ ਉਹਦੇ ਵਿੱਚੋਂ ਕੱਢ ਲਈਦੀਆਂ। ਫਿਰ ਕਈ ਵਾਰ ਤਾਂ ਇੱਦਾਂ ਹੁੰਦਾ ਵੀ ਗੋਭੀ ਦੀ ਫਸਲ ਵੱਢ ਕੇ ਜੇ ਸਾਡਾ ਸਾਨੂੰ ਦੀਦਾ ਆ ਵੀ ਹਾਂ ਵੀ ਸਾਡੀ ਇਹ ਉਹ ਆਉਣੇ ਵਾਲੀ ਫਸਲ ਅਸੀਂ ਇਹ 'ਚੋਂ ਹੋਰ ਇੱਕ ਲੈ ਸਕਦੇ, ਅਸੀਂ ਪਿਛੇਤੇ ਮਟਰ ਵਿੱਚ ਲਾ ਦਿੰਦੇ ਹਾਂ। ਮਟਰ ਲਾ ਕੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਫਿਰ ਕਾਫੀ ਮਤਲਬ, ਕਿਉਂਕਿ ਢੇਰ ਮਿੱਟੀ ਪਿਆ ਹੁੰਦਾ, ਲੇਬਰ ਦਾ ਖਰਚਾ ਬਹੁਤਾ ਨਹੀਂ ਚੜ੍ਹਦਾ ਅਤੇ ਸਾਨੂੰ ਜਿਹੜੇ ਮਟਰ ਆ ਉਹ ਵੀ ਸਾਨੂੰ ਚੰਗੀ ਇਨਕਮ ਦੇ ਜਾਂਦੇ ਆ। ਬਾਕੀ ਖੇਤੀ ਜਿਹੜੀ ਆ ਇਹ ਸਾਡੀ ਹੁਣ ਜਾਨਵਰ ਜਿਹੜੇ ਜੰਗਲੀ ਆ, ਅਸੀਂ ਤਾਰਾਂ ਵੀ ਲਾਈਆਂ ਆ, ਤਿੰਨ ਤਿੰਨ ਤਾਰਾਂ ਉੱਪਰ ਲਾਈਆਂ, ਇੱਕ ਤਾਰ ਥੱਲੇ ਲਾਈ ਆ, ਬਰੀਕ ਤਾਰ ਵੀ ਕਹਿੰਦੇ ਵੀ ਸੂਰ ਜੇ ਤਾਰ ਨੂੰ ਛੂੰਹਦਾ ਤਾਂ ਉਹਨੂੰ ਡਰ ਕੇ ਤਾਂ ਉਹ ਨੱਠ ਜਾਂਦਾ। ਪਰ ਜਦੋਂ ਇਹ ਬਹੁਤੀ ਤਾਦਾਦ ਦੇ ਵਿੱਚ ਹੋ ਜਾਂਦੇ ਆ, ਝੁੰਡਾਂ ਦੇ ਝੁੰਡ ਜਦੋਂ ਵੜਦੇ ਆ ਖੇਤਾਂ ਦੇ ਵਿੱਚ, ਅਤੇ ਉਹ ਤਾਰਾਂ ਦੀ ਵੀ ਬਹੁਤੀ ਪਰਵਾਹ ਨਾ ਕਰਕੇ ਸਾਡੀ ਜਿਹੜੀ ਫਸਲ ਆ ਉਹਨਾਂ ਬਹੁਤ ਨੁਕਸਾਨ ਕਰਦੇ ਆ। ਇਹਦੇ ਵਿੱਚ ਹੁਣ ਅਸੀਂ ਜ਼ਿਆਦਾ ਹੀ ਥੋੜ੍ਹੀ ਅਸੀਂ ਜਿਹੜੀ ਕਮਾਦ ਦੀ ਫਸਲ ਆ ਇਹਨੂੰ ਵੀ ਇਹੋ ਕਾਫੀ ਇਹਦਾ ਉਜਾੜਾ ਕਰਦੇ ਆ ਸੂਰ, ਅਤੇ ਜਿਹੜੇ ਡੰਗਰ ਆ ਸਾਡੇ ਅਵਾਰਾ ਉਹ ਵੀ ਸਾਡੇ ਇੱਥੇ ਇਲਾਕੇ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਵੱਧਦੇ ਜਾਂਦੇ ਆ। ਉਹਨਾਂ ਨੂੰ ਵੀ ਜਦੋਂ ਅਸੀਂ ਗਊਸ਼ਾਲਾ 'ਚ ਲੈ ਕੇ ਜਾਂਦੇ, ਗਊਸ਼ਾਲਾ ਵਾਲੇ ਵੀ ਨਹੀਂ ਝੱਲਦੇ ਉਹਨਾਂ ਨੂੰ, ਉਹ ਵੀ ਕਹਿੰਦੇ ਲੈ ਜਾਓ ਤੁਸੀਂ ਜਿੱਥੇ ਲੈ ਜਾਣੇ ਆ। ਜੇ ਉਹ ਕਹਿੰਦੇ ਵੀ ਸਾਡੇ ਕੋਲ ਛੱਡ ਜਾਓ ਤਾਂ ਸਾਨੂੰ ਉਹਦਾ ਉਹ ਕੋਈ ਇਕਵੰਜਾ ਸੌ ਰੁਪਈਆ ਮੰਗਦਾ, ਕੋਈ ਗਿਆਰਾਂ ਹਜ਼ਾਰ ਰੁਪਈਆ ਮੰਗਦਾ। ਜੇ ਤੁਸੀਂ ਡੰਗਰ ਨੂੰ ਸਾਡੇ ਕੋਲ ਛੱਡਣਾ ਆ ਤਾਂ ਸਾਨੂੰ ਇਹਦੇ ਪੱਠਿਆਂ ਦੇ, ਇਹਦੇ ਚਾਰੇ 'ਚ ਤੁਸੀਂ ਆਪਣਾ ਜੋ ਬਣਦਾ ਯੋਗਦਾਨ ਕਰੋ, ਦਾ ਦਾਨ ਦਿਓ। ਉਹ ਵੀ ਸਾਨੂੰ ਪਸ਼ੂਆਂ ਤੋਂ ਵੀ ਬਹੁਤ ਸਾਡੀ ਜਿਹੜੀ ਖੇਤੀ ਆ ਉਹ ਮਤਲਬ ਇਸ ਵੇਲੇ ਹਾਰਮਫੁੱਲ ਹੋ ਰਹੀ ਆ। ਬਾਕੀ ਹੁਣ ਥੋੜ੍ਹਾ ਜਿਹਾ ਰੁਝਾਨ ਅਸੀਂ ਆਪਣੀ ਜਿਹੜੀ ਖੇਤੀ ਦਾ ਆ ਉਹਨੂੰ ਕਮਾਦ ਵੱਲੋਂ ਵੀ ਛੱਡ ਕੇ ਗੋਭੀ ਦੀ ਵੀ ਥੋੜ੍ਹੀ ਜਿਹੜੀ ਅਸੀਂ ਲਾਉਂਦੇ ਹਾਂ ਫਸਲ, ਉਹਨੂੰ ਅਸੀਂ ਕਹਿੰਦੇ ਵੀ ਸਾਂਭ ਲਈਏ ਚੰਗੀ ਤਰ੍ਹਾਂ। ਬਾਕੀ ਜ਼ਿਆਦਾ ਰੁਝਾਨ ਸਾਡਾ ਜਿਹੜਾ ਹੁਣ ਜ਼ਿਮੀਂਦਾਰਾਂ ਦਾ ਉਹ ਤਕਰੀਬਨ ਦਰੱਖਤਾਂ ਵੱਲ ਨੂੰ ਹੋਈ ਜਾਂਦਾ, ਕਿਉਂਕਿ ਨਾ ਤਾਂ ਉਹਨਾਂ ਨੂੰ ਕੋਈ ਸੂਰਾਂ ਦਾ ਨੁਕਸਾਨ ਆ ਅਤੇ ਨਾ ਹੀ ਉਹਨੂੰ ਕੋਈ ਆਪਣੇ ਜਿਹੜੇ ਅਵਾਰਾ ਡੰਗਰ ਆ ਉਹ ਵੀ ਉਹਨਾਂ ਨੂੰ ਨੁਕਸਾਨ ਘੱਟ ਪਹੁੰਚਾਉਂਦੇ ਆ।
ਹੁਣ ਦੀ ਖੇਤੀਬਾੜੀ ਬੜੀ ਐਡਵਾਂਸ ਹੋ ਗਈ, ਇਹਦੇ ਵਿੱਚ ਹੁਣ ਸਾਰੇ ਕਿਸਾਨ ਅਗਾਂਹ ਵਧੂ ਵੱਧ ਕੇ ਬਹੁਤ ਜ਼ਿਆਦਾ ਖੇਤੀ ਸਬਜ਼ੀਆਂ ਜ਼ਿਆਦਾ ਲੱਗਣ ਲੱਗ ਪਈਆਂ। ਇਹਦੇ ਨਾਲ ਜ਼ਿਮੀਂਦਾਰਾਂ ਨੂੰ ਬਹੁਤਾ ਲਾਭ ਨਹੀਂ ਹੋ ਰਿਹਾ। ਪਹਿਲਾਂ ਘੱਟ ਲਾਉਂਦੇ ਸੀ ਇਹਨਾਂ ਵਿੱਚ, ਜਿਹੜੇ ਅਗਾਂਹ ਵਧੂ ਕਿਸਾਨ ਸੀ ਜ਼ਿਆਦਾ ਫਾਇਦਾ ਲਈ ਜਾਂਦੇ। ਅੱਜ ਕੱਲ੍ਹ ਇਹ ਫਾਇਦਾ ਨਹੀਂ ਪੂਰਾ ਨਹੀਂ ਮਿਲ ਰਿਹਾ। ਥੋੜ੍ਹੇ ਜਿਹੇ ਮੁਨਾਫੇ ਦੀ ਖਾਤਰ ਸਾਨੂੰ ਜ਼ਿਆਦਾ ਸਪਰੇਆਂ ਨਹੀਂ ਕਰਨੀ ਚਾਹੀਦੀ। ਅਸੀਂ ਵੀ ਘੱਟ ਤੋਂ ਘੱਟ ਸਪਰੇਅ ਕਰੀਏ, ਅਗਾਂਹ ਤੋਂ ਅਗਾਂਹ ਔਰਗੈਨਿਕ ਹੀ ਖੇਤੀ ਕਰਨੀ ਸ਼ੁਰੂ ਕਰਨੀ ਹੈਗੀ ਆ ਅਤੇ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਸਾਨੂੰ ਬਾਕੀ ਜਨਤਾ ਦਾ ਵੀ ਖਿਆਲ ਰੱਖਣਾ ਚਾਹੀਦਾ, ਆਪਣੇ ਪੈਸਿਆਂ ਦਾ ਮੁਨਾਫਾ ਨਹੀਂ ਦੇਖਣਾ ਚਾਹੀਦਾ। ਜ਼ਿਮੀਂਦਾਰਾਂ ਲਈ ਇਹ ਸੰਦੇਸ਼ ਇਹੋ ਹੀ ਆ ਕਿ ਘੱਟ ਤੋਂ ਘੱਟ ਖਾਦ ਪਾਓ ਅਤੇ ਘੱਟ ਤੋਂ ਘੱਟ ਪੈਸਟੀਸਾਈਡ ਦਾ ਯੂਜ਼ ਕਰੋ। ਅਸੀਂ ਤਾਂ ਲੋਕਲ ਮੰਡੀ 'ਚ ਹੀ ਜਾਈਦਾ ਹੈਗਾ ਸਮੇਂ ਸਿਰ। ਸਾਨੂੰ ਵੈਸੇ ਬਾਹਰਲੀਆਂ ਮੰਡੀਆਂ ਨਾਲ ਇਹ ਕੋਆਰਡੀਨੇਸ਼ਨ ਰੱਖਣਾ ਚਾਹੀਦਾ ਹੈਗਾ। ਜੇ ਜੇ ਬਾਹਰਲੀਆਂ ਮੰਡੀਆਂ ਨਾਲ ਕੋਆਰਡੀਨੇਟ, ਜਿੱਥੇ ਰੇਟ ਠੀਕ ਵਾ ਉੱਥੇ ਨੂੰ ਟਰਾਂਸਪੋਰਟੇਸ਼ਨ ਹੋਵੇ ਤਾਂ ਆਪਣਾ ਆਪਣਾ ਫਿਰ ਇਹਦਾ ਫਾਇਦਾ ਹੋ ਸਕਦਾ ਹੈ। ਮਤਲਬ ਇਹ ਜ਼ਿਮੀਂਦਾਰ ਨੂੰ ਵਿਜੀਲੈਂਟ ਬਹੁਤ ਰਹਿਣਾ ਚਾਹੀਦਾ, ਤਦ ਉਹ ਲਾਭ ਲੈ ਸਕਦਾ, ਵਰਨਾ ਇਹ 'ਚ ਗੋਭੀ ਜਾਂ ਇਹਦਾ ਇਹਨਾਂ 'ਚ ਵੀ ਲਾਭ ਨਹੀਂ ਹੈਗਾ ਜੇ ਵਿਜੀਲੈਂਟ ਨਹੀਂ ਰਹਾ। ਸਾਨੂੰ ਖਬਰਦਾਰ ਅਤੇ ਬਾਕੀ ਮੰਡੀਆਂ ਦਾ ਗਿਆਨ ਰੱਖਣਾ ਚਾਹੀਦਾ, ਤਦ ਇਹ 'ਚ ਫਾਇਦਾ ਹੈ। ਹੁਣ ਅਸੀਂ ਇਹ ਪਲੈਨਿੰਗ ਕੀਤੀ ਅਗਾਂਹ ਅਸੀਂ ਭਿੰਡੀ ਤੋਰੀ ਲਾਉਣੀ ਹੈ, ਰਾਮਾ ਤੋਰੀ ਲਾਉਣੀ ਆ, ਘੀਆ ਕੱਦੂ ਵੀ ਲਾਈਦੇ ਹੈਗੇ ਆ। ਉਹ ਜ਼ਮੀਨ ਦੀ ਕਿਸਮ ਦੇ ਅਨੁਸਾਰ ਲਾ ਦਈਦੇ, ਉਹ ਉਨੀ ਕੁ ਬਹੁਤ ਨਹੀਂ ਜ਼ਿਆਦਾ ਲਾਈਦਾ, ਲਾਈਦਾ ਕਿੱਲੇ ਤੋਂ ਥੱਲੇ ਥੱਲੇ ਰੱਖੀਦੇ ਆ ਤਾਂ ਕਿ ਮੰਡੀਕਰਨ ਹੋ ਸਕੇ। ਜ਼ਿਆਦਾ ਚੀਜ਼ ਲਾਓ ਤਾਂ ਮੰਡੀਕਰਨ ਨਹੀਂ ਉਹਦੇ 'ਚ ਵੀ ਘਾਟਾ ਹੀ ਪੈਂਦਾ। ਜਦੋਂ ਪਾਣੀ ਮੰਗੇ ਫਸਲ ਉਦੋਂ ਹੀ ਦੇਣਾ ਚਾਹੀਦਾ, ਕਿ ਐਵੇਂ ਨਹੀਂ ਕਿ ਚੌਵੀ ਘੰਟੇ ਬਿਜਲੀ ਹੈਗੀ ਤਾਂ ਅਸੀਂ ਵਰਤੋਂ ਕਰੀ ਜਾਈਏ। ਇਹ 'ਤੇ ਘੱਟੋ ਘੱਟ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਆ ਅਤੇ ਇੰਨਾ ਹੀ ਲਾਭ ਹੁੰਦਾ, ਫਸਲ ਵੀ ਖਰੀ ਹੁੰਦੀ ਆ। ਨੌਜਵਾਨ ਲਈ ਇਹੋ ਸੰਦੇਸ਼ ਹੈ ਕਿ ਆਪਣੇ ਹੱਥੀਂ, ਗੁਰੂਆਂ ਨੇ ਵੀ ਸਾਨੂੰ ਕਿਹਾ ਕਿ ਕਿਰਤ ਕਰੋ, ਕਿਰਤ ਕਰਨ 'ਚ ਫਾਇਦਾ। ਜੇ ਅਸੀਂ ਆਪਣਾ ਖੇਤੀਬਾੜੀ ਦਾ ਕੰਮ ਕਾਰ 'ਚ ਵੀ ਲਾਭ ਹੈਗਾ ਜੇ ਅਸੀਂ ਆਪਣੇ ਹੱਥੀਂ ਕੰਮ ਕਰੀਏ। ਜੇ ਅਸੀਂ ਸਾਰਾ ਕੰਮ ਕਾਮਿਆਂ 'ਤੇ ਡਿ ਰੱਖ ਦਈਏ ਤਾਂ ਫਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ।
ਮਿੱਟੀ ਦੀ ਜਿਹੜੀ ਸਿਹਤ ਆ ਉਹ ਵੀ ਇਨਸਾਨ ਵਾਂਗੂ ਹੀ ਆ। ਜੇ ਉਹਨੂੰ ਵਿੱਤੋਂ ਵੱਧ ਅਸੀਂ ਜਿਹੜੀਆਂ ਦਵਾਈਆਂ ਖਾਈ ਜਾਵਾਂਗੇ, ਸਾਡਾ ਸਰੀਰ ਖਰਾਬ ਹੁੰਦਾ। ਇਸ ਤਰ੍ਹਾਂ ਹੀ ਜਿਹੜੀ ਮਿੱਟੀ ਦੇ ਵਿੱਚ ਅਸੀਂ ਪੈਸਟੀਸਾਈਡ ਜਾਂ ਢੇਰ ਜਿਹੜੇ ਆ ਉਹ ਵਿੱਤੋਂ ਵੱਧ ਪਾ ਰਹੇ ਹਾਂ, ਭਾਵੇਂ ਮਜਬੂਰੀ ਆ ਚਾਹੇ ਜਿਵੇਂ ਵੀ ਹੈ, ਉਹਦੇ ਨਾਲ ਜਿਹੜਾ ਜੀ ਧਰਤੀ ਆ ਉਹ ਤਾਂ ਬਿਮਾਰ ਹੋਏਗੀ। ਅਸੀਂ ਧਰਤੀ ਮਾਂ ਕਹਿੰਦੇ ਹਾਂ। ਕਿਸਾਨ ਭਰਾ ਮਿਹਨਤ ਹੀ ਕਰ ਸਕਦਾ, ਮਿਹਨਤ ਕਰੇ। ਅਤੇ ਹੁਣ ਮੈਂ ਇਹ ਤਾਂ ਨਹੀਂ ਕਹੂੰਗਾ ਕਿ ਵੀ ਦਵਾਈਆਂ ਨਾ ਪਾਓ, ਸਪਰੇਅ ਨਾ ਕਰੋ, ਕਿਉਂਕਿ ਫਸਲ ਹੁੰਦੀ ਨਹੀਂ, ਪਰ ਵਿੱਤੋਂ ਬਾਹਰੇ ਜਿੰਨੀ ਲੋੜ ਆ ਉਨੀ ਵਰਤੋਂ ਕਰਨੀ ਚਾਹੀਦੀ ਆ। ਅਤੇ ਲੋੜ ਤੋਂ ਜ਼ਿਆਦਾ ਬਿਨਾਂ ਮਤਲਬ ਤੋਂ, ਜੇ ਯੂਰੀਆ ਇੱਕ ਕੁਆਂਟਲ ਚਾਹੀਦਾ ਕਿੱਲੇ ਦਾ, ਅਸੀਂ ਤਿੰਨ ਤਿੰਨ ਪਾ ਦਿੰਦੇ ਹਾਂ, ਤਿੰਨ ਕੁਆਂਟਲ ਸਿੱਟ ਦਿੰਦੇ ਹਾਂ। ਉਹ ਤੋਂ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ।
ਕੋਸ਼ਿਸ਼ ਤਾਂ ਇਹੀ ਕਰੀਦੀ ਵੀ ਸਾਡੀ ਜਿਹੜੀ ਆ ਇਨਕਮ ਉਹ ਸਾਡੀ ਟੁੱਟੇ ਨਾ, ਸਾਨੂੰ ਮਤਲਬ ਸਾਡੀ ਅਸੀਂ ਰੋਜ਼ ਮੰਡੀਕਰਨ ਕਰੀਏ, ਰੋਜ਼ ਦੀਆਂ ਸਾਡੀਆਂ ਜਿਹੜੀਆਂ ਜ਼ਰੂਰਤਾਂ ਉਹ ਸਾਡੀਆਂ ਪੂਰੀਆਂ ਹੁੰਦੀਆਂ ਰਹਿਣ ਅਤੇ ਅਸੀਂ ਜਿਹੜਾ ਸਾਡਾ ਜੀਵਨ ਆ ਖੁਸ਼ਹਾਲ ਰਹੇ ਅਤੇ ਅਸੀਂ ਆਪਣੇ ਜੋ ਵੀ ਬੱਚਿਆਂ ਦੇ ਕਾਰੋਬਾਰ ਕਰਨੇ ਆ ਉਹਨਾਂ ਨੂੰ ਵੀ ਅਸੀਂ ਸਹੀ ਢੰਗ ਦੇ ਨਾਲ ਬੱਚਿਆਂ ਨੂੰ ਆਪਣੀ ਤਾਲੀਮ ਦੇ ਸਕੀਏ ਅਤੇ ਬੱਚੇ ਸਾਡੇ ਵਧੀਆ ਸੈੱਟ ਹੋਣ। ਸਾਡੇ ਬੱਚੇ ਜਿਹੜੇ ਆ ਉਹ ਜਿੱਦਾਂ ਹੁਣ ਨਸ਼ਿਆਂ ਦਾ ਰੁਝਾਨ ਚੱਲਦਾ ਆ, ਇਹਨਾਂ ਤੋਂ ਬਚੇ ਰਹਿਣ। ਪੱਕੀਆਂ ਫਸਲਾਂ ਜਦੋਂ ਅਸੀਂ ਲਾਉਂਦੇ ਹਾਂ, ਜੇ ਅਸੀਂ ਕਣਕ ਬੀਜ ਲੈਂਦੇ ਹਾਂ ਤਾਂ ਉਹ ਜੇ ਥੋੜ੍ਹੀ ਜਿਹੀ ਮੌਸਮ ਦੀ ਖਰਾਬੀ ਹੋ ਜਾਏ ਤਾਂ ਉਹ ਸਾਡੀਆਂ ਜ਼ਮੀਨਾਂ ਥੋੜ੍ਹੀਆਂ ਮੈਰੀਆਂ, ਇਹਦੇ ਵਿੱਚ ਸਾਨੂੰ ਇੱਕ ਤਾਂ ਯੀਲਡ ਉਹਦੀ ਘੱਟ ਮਿਲਦੀ ਆ, ਦੂਜਾ ਜਦੋਂ ਥੋੜ੍ਹਾ ਜਿਹਾ ਪਾਣੀ ਦਾ ਉੱਤਾ ਥੱਲਾ ਹੋ ਜਾਂਦਾ ਅਤੇ ਉਹਦੇ ਵਿੱਚ ਉਦੋਂ ਸਾਡੀ ਇਹ ਫਸਲ ਜਿਹੜੀ ਹੈ ਇਹਨੂੰ ਹਲਾਕਾ ਲੱਗ ਜਾਂਦਾ, ਉਹਦੇ ਨਾਲ ਸਾਡਾ ਝਾੜ ਘੱਟ ਜਾਂਦਾ, ਸਾਡੀ ਇਨਕਮ 'ਚ ਬਹੁਤ ਫਰਕ ਪੈਂਦਾ, ਕਿਉਂਕਿ ਖਰਚਿਆਂ 'ਚ ਤਾਂ ਕੋਈ ਫਰਕ ਨਹੀਂ ਪੈਂਦਾ। ਫਿਰ ਅਸੀਂ ਸਾਰੇ ਜਿੰਨੇ ਵੀ ਐਸਟੀਮੇਟ ਲਾ ਕੇ ਦੇਖਦੇ ਹਾਂ, ਫਿਰ ਵੀ ਅਸੀਂ ਗੋਭੀ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਇਸ ਕਰਕੇ ਕਿ ਇਹ ਸਾਡੀ ਜਿਹੜੀ ਆ ਇਹ ਤਕਰੀਬਨ ਤੀਜੇ ਮਹੀਨੇ ਇੱਕ ਬਾਈ ਤੇਈ ਦਿਨ ਦੇ ਵਿੱਚ ਸਾਡੀ ਪਨੀਰੀ ਤਿਆਰ ਹੋ ਜਾਂਦੀ ਆ ਅਤੇ ਤਿੰਨ ਮਹੀਨੇ ਦੇ ਅੰਦਰ ਅੰਦਰ ਇਹ ਸਾਨੂੰ ਪੈਸੇ ਦੇਣੇ ਸ਼ੁਰੂ ਕਰ ਦਿੰਦੀ ਆ। ਅਤੇ ਰੂਟੀਨ ਵਾਈਜ਼ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਥੋੜ੍ਹਾ ਸਬਜ਼ੀਆਂ ਦਾ ਰੁਝਾਨ ਰੱਖੀਏ, ਤਾਂ ਕਿ ਅੱਗੇ ਆਉਣੇ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਸੰਯੁਕਤ ਖੇਤੀ ਨਹੀਂ ਰਹਿੰਦੀ ਤਾਂ ਸਾਡੀਆਂ ਜ਼ਮੀਨਾਂ ਉਹ ਵੰਡ ਹੋਈ ਜਾਂਦੀਆਂ, ਥੋੜ੍ਹੀਆਂ ਹੋਈ ਜਾਂਦੀਆਂ। ਥੋੜ੍ਹੀਆਂ ਹੋਣ ਦੇ ਨਾਲ ਜਿਹੜੇ ਸਾਡੇ ਖਰਚੇ ਤਾਂ ਸਾਡੇ ਫੈਮਲੀਆਂ ਦੇ ਉੱਦਾਂ ਦੇ ਰਹਿੰਦੇ ਆ। ਜਿੰਨਾ ਵੀ ਹੋ ਸਕੇ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਆਪਣੀ ਖੇਤੀ ਨੂੰ ਸੰਯੁਕਤ ਰੱਖੀਏ। ਸੰਯੁਕਤ ਰੱਖ ਕੇ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਇਤਫਾਕ, ਏਕਤਾ, ਪਿਆਰ ਦੇ ਨਾਲ ਅਸੀਂ ਕੰਮ ਕਰਦੇ ਰਹੀਏ ਅਤੇ ਸਾਡੀ ਜਿਹੜੀ ਆ ਖੇਤੀ ਇਹ ਇਸੇ ਤਰ੍ਹਾਂ ਹੀ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਡਿਵਾਈਡ ਨਾ ਹੋਣ, ਵੰਡ ਨਾ ਹੋਣ। ਅਸੀਂ ਆਪਣੀ ਖੇਤੀ ਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਪੂਰਾ ਯੋਗਦਾਨ ਪਾ ਕੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕਰ ਸਕੀਏ। ਕਿਸਾਨਾਂ ਨੂੰ ਅਸੀਂ ਇਹੀ ਸਲਾਹ ਦੇਣੀ ਚਾਹੁੰਦੇ ਹਾਂ ਵੀ ਜੇ ਸਾਡੀ ਮੰਡੀਕਰਨ ਅਸੀਂ ਰੋਜ਼ ਕਰਦੇ ਹਾਂ ਜਿਹੜਾ, ਉਹਦੇ ਵਿੱਚ ਸਾਡੀਆਂ ਜਿਹੜੀਆਂ ਰੋਜ਼ ਦੀਆਂ ਜ਼ਰੂਰਤਾਂ ਉਹ ਸਾਡੀਆਂ ਪੂਰੀਆਂ ਹੁੰਦੀਆਂ ਰਹਿਣ। ਕੁਛ ਅਸੀਂ ਆਪਣੀ ਫਸਲ ਦੇ ਵਿੱਚ ਪੱਕੀ ਫਸਲ ਬੀਜ ਲਈਏ ਜਾਂ ਦਰਖਤ ਲਾ ਲਈਏ।
ਪੰਜਾਬ ਦੀ ਖੇਤੀਬਾੜੀ ਵਿੱਚ ਸਬਜ਼ੀਆਂ ਦੀ ਕਾਸ਼ਤ ਦਾ ਬਹੁਤ ਮਹੱਤਵ ਹੈ। ਸਬਜ਼ੀਆਂ ਦੀ ਕਾਸ਼ਤ ਕਰ ਰਹੇ ਕਿਸਾਨ ਵਧੀਆ ਆਮਦਨ ਲੈ ਰਹੇ ਹਨ ਅਤੇ ਉਹਨਾਂ ਦੀ ਜ਼ਮੀਨ ਵੀ ਸਿਹਤਮੰਦ ਰਹਿੰਦੀ ਹੈ। ਸਬਜ਼ੀਆਂ ਦੀ ਪੈਦਾਵਾਰ ਕਰਕੇ ਉਹਨਾਂ ਦਾ ਸੁਚੱਜਾ ਮੰਡੀਕਰਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਆਮ ਤੌਰ 'ਤੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਮੰਡੀਕਰਨ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ।
माननीय प्रधानमंत्री श्री नरेंद्र मोदी जी के दूरदर्शी नेतृत्व में पिछले नौ सालों में कृषि एवं इससे जुड़े क्षेत्रों को आधुनिक बनाने और किसानों को सशक्त एवं आत्मनिर्भर बनाने के लिए कई महत्वपूर्ण कदम उठाए गए हैं। साल दो हज़ार तेरह चौदह में जहां कृषि बजट केवल इक्कीस हजार नौ सौ तैंतीस करोड़ रुपए था, वहीं साल दो हज़ार बाईस तेईस में इसे बढ़ाकर एक लाख चौबीस हजार करोड़ रुपए कर दिया गया। तभी तो साल दो हज़ार तेरह चौदह में जहां खाद्यान्न उत्पादन दो सौ पैंसठ दशमलव शून्य पांच मिलियन टन था, वहीं साल दो हज़ार बाईस तेईस में यह बढ़कर तीन सौ तीस दशमलव पांच तीन मिलियन टन हो गया।
वहीं साल दो हज़ार तेरह चौदह में बागवानी फसलों का उत्पादन जहां दो सौ अस्सी मिलियन टन था, वहीं साल दो हज़ार बाईस तेईस में यह बढ़कर तीन सौ पचास दशमलव आठ सात मिलियन टन हो गया। किसानों को कृषि संबंधी जरूरतों के लिए पीएम किसान सम्मान निधि योजना लागू की गई।
प्रधानमंत्री जो सम्मान निधि आती है ना, वो डायरेक्ट खाते में आती है, उसमें कोई दिक्कत नहीं, कोई व्यवधान नहीं। और फिर उसको निकाल के हम बाजरा को बीज ले आते हैं, गेहूं को बीज ले आते हैं, सरसों को बीज ले आते हैं। बातें हमारे जो खेल चल तो बढ़िया।
पीएम किसान सम्मान निधि द्वारा अब तक ग्यारह करोड़ पात्र किसानों को दो लाख साठ हजार करोड़ रुपए से अधिक की धनराशि भेजी जा चुकी है। किसानों को प्राकृतिक आपदा और बेमौसम बारिश से होने वाले फसल नुकसान से बचाने के लिए प्रधानमंत्री फसल बीमा योजना की शुरुआत की गई।
हमने अठारह सौ रुपये प्रीमियम भरा था। अधिक वर्षा होने की वजह से पूरी फसल खराब हो गई थी। उसका हमने इंश्योरेंस कंपनी को उनको सूचना दी और उनके प्रतिनिधि आके हमारे खेतों का निरीक्षण किया उन्होंने, और उसके बाद में फिर हमारा बीमा दो हज़ार बाईस में छिहत्तर हज़ार रुपये मुझे प्राप्त हुआ।
प्रधानमंत्री फसल बीमा योजना के तहत अब तक ग्यारह करोड़ पचास लाख से अधिक आवेदक किसानों को एक लाख पैंतीस हजार दो सौ अड़तालीस करोड़ रुपए से अधिक भुगतान किया जा चुका है। साल दो हज़ार चौदह के मुकाबले अब किसानों को दलहन, तिलहन और धान के उत्पादन लागत से डेढ़ गुना ज्यादा एमएसपी दिया जा रहा है। इस बढ़े हुए एमएसपी दर पर साल दो हज़ार बीस इक्कीस में दो लाख चवालीस हजार एक सौ उनसठ करोड़ रुपए मूल्य की गेहूं व चावल की रबी और खरीफ फसलों की रिकॉर्ड खरीदी की गई। इसके तहत नौ सौ इक्यानवे लाख मीट्रिक टन से ज्यादा गेहूं व धान की खरीद की गई, जिससे एक करोड़ पचहत्तर लाख से भी अधिक किसानों को फायदा हुआ। एग्री इंफ्रास्ट्रक्चर फंड के तहत एक लाख करोड़ रुपए की मदद से कृषि और इससे संबंधित बुनियादी ढांचों को विकसित किया जा रहा है।
ए I F के थ्रू हमको लोन मिला, जिससे ये मिल चल रही है। इस क्षेत्र में ऐसी और भी मिलें और भी प्रोजेक्ट हैं जो चल रहे हैं। ये सरकार का बहुत अच्छा इनिशिएटिव है, जिससे गांव में खुशहाली आ रही है।
चार सौ बारह लाख अड़सठ हजार से भी अधिक किसानों को नए किसान क्रेडिट कार्ड जारी किए गए। मिट्टी में पोषक तत्वों के अधिकतम उपयोग करने के लिए किसानों को सॉइल हेल्थ कार्ड जारी करने की शुरुआत की गई। विभिन्न चरणों में अब तक तेईस करोड़ से भी ज्यादा सॉइल हेल्थ कार्ड जारी किए जा चुके हैं। किसान की आय में बढ़ोतरी करने और पर्यावरण को स्वस्थ रखने के लिए परंपरागत कृषि विकास योजना को बढ़ावा दिया गया।
ये गंगा के किनारे जैविक खेती करना ये बहुत ही ज़रूरी जो सरकार का उपक्रम है। प्रदूषण फैलता है, उससे भी उसको राहत मिलती है और इस तरह से फसल भी अच्छी होती है और उसकी गुणवत्ता भी अच्छी होती है।
खेत स्तर पर जल उपयोग दक्षता बढ़ाने हेतु सूक्ष्म सिंचाई के प्रोत्साहन हेतु प्रति बूंद अधिक फसल योजना क्रियान्वित की जा रही है। नाबार्ड के साथ मिलकर दस हजार करोड़ रुपए का माइक्रो इरिगेशन फंड भी बनाया गया है।
दस हजार नए एफ पी ओ का गठन किया गया है।
मैं एफ पी ओ का डायरेक्टर हूँ। मेरा एफ पी ओ पूरा हो गया है। तीन लाख दो हज़ार रुपया किसान का है शेयर होल्डर और तीन लाख दो हज़ार रुपया सरकार दी है। उससे हम लोग खाद बीज का दुकान किया हूँ।
किसानों को उनकी फसल का उचित मूल्य दिलाने के लिए देश भर की मंडियों को आपस में ई नाम प्लेटफॉर्म से जोड़ा जा रहा है। अब तक एक हजार से भी ज्यादा मंडियों को ई नाम प्लेटफॉर्म से जोड़ा जा चुका है। ग्रामीण स्तर पर रोजगार को बढ़ावा देने के लिए राष्ट्रीय मधुमक्खी पालन और शहद मिशन की शुरुआत की गई। देश को खाद्य तेल में आत्मनिर्भर बनाने के लिए राष्ट्रीय खाद्य तेल मिशन की शुरुआत की गई। इसके तहत ग्यारह हजार करोड़ रुपए से अधिक की धनराशि से मिशन का कार्य प्रगति पर है। संवेदनशील कृषि उत्पादों की आवाजाही के लिए किसान रेल चलाई जा रही है। बहुत शीघ्र खराब होने वाली फल, सब्जियों एवं अन्य बागवानी उत्पादों की आवाजाही को सुनिश्चित करने के लिए किसान रेल का संचालन होने से किसानों को लाभ हो रहा है। कृषि को आधुनिक बनाने के लिए स्मार्ट उपकरण उपलब्ध करवाए जा रहे हैं। इसके अलावा सिंचाई, कीटनाशकों और पोषक तत्वों के छिड़काव के लिए ड्रोन टेक्नोलॉजी को भी अपनाया जा रहा है।
ऐसी ही इच्छा शक्ति के साथ हमें आगे बढ़ना है। भारत की कृषि को और आधुनिक बनाना है, नई ऊंचाई पर पहुंचाना है।
कृषि में रिफॉर्म और ट्रांसफॉर्म के नौ साल, शानदार प्रदर्शन से उपलब्धियां बेमिसाल।